ਸਬਰ ਕਰ ਗਰ ਨਹੀਂ ਤੂੰ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬਚਿਆ ਫਿਰਦਾ ਕਹਿੰਦਾ ਮੈਨੂੰ ਪੜਨਗੇ ਲੈ ਦਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਹੈ ਦਿਲ ਚ ਚੋਰ ਹੈ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ ਸੋ ਇਹ ਆਪ ਦਾ ਡਾਕ ਦੇ ਡਰ ਨਾਲ ਹੀ ਕਈ ਵਾਰੀ ਕੰਦ ਜਿਹੜੀ ਆਪ ਦੇ ਪਰ ਨਾਲ ਡੇ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆਇਨਾ ਦੀ ਸਫਾਈ ਕਰਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਤਾਂ ਇੰਨਾ ਕੁਝ ਕਰ ਲਿਆ ਤਰਨ ਤਰ ਨਾਲ ਨੇ ਦਿਖ ਲੋ ਕਹਿ ਜਾ ਫਤਵਾ ਦੇਤਾ ਉਹ ਤਾਂ ਯਾਰ ਆਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਟੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰ ਇਹ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਤੇ ਰਾਲਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਸਭ ਅਰੇ ਗਰ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬਚਿਆ ਫਿਰਦਾ ਮੈਂ ਤਾਂ ਮੈਨੂੰ ਫੜਨਗੇ ਲੈ ਦੱਸੋ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਆ ਦਿਲ ਚ ਚੋਰ ਆ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜੱਪਾ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਵੀ ਲੈਵੇ ਸੋ ਇਹ ਆਪ ਦਾ ਡਾਕ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪ ਦੇ ਭਰ ਨਾਲ ਡੇ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਮੈਂ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜੇ ਚਲੋ ਛੱਡੋ ਜਾਂ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਅੰਮ ਛੱਡੋ ਪਰੇ ਯਾਰ ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਰਨ ਵਾਲ ਨੇ ਦਿਖ ਲੋ ਕਹਿ ਜਾ ਫਤਵਾ ਦੇਤਾ ਉਹ ਤਾਂ ਯਾਰ ਆਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰ ਇਹ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਤੇ ਰਾੜਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਸਭ ਅਰ ਗਰ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਬੱਚਿਆ ਫਿਰਦਾ ਕਹਿੰਦਾ ਮੈਨੂੰ ਪੜਨ ਗੇ ਲੈ ਦਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਹੈ ਦਿਲ ਚ ਚੋਰ ਹੈ ਇਹਨਾਂ ਨੂੰ ਡਰ ਹੈ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਵੀ ਲੈ ਵੀ ਸੋਏ ਆਪ ਦਾ ਡੱਗ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪ ਦੇ ਭਰ ਨਾਲ ਡੇਪ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਤਾਂ ਇੰਨਾ ਕੁਝ ਕਰ ਲਿਆ ਤਰਨ ਤਰ ਨਾਲ ਨੇ ਦੇਖ ਲੋ ਕਹੇ ਜ ਫਤਵਾ ਦੇਤਾ ਉਹ ਤਾਂ ਜ ਆਰਾਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰ ਇਹ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਧਿਰਾਂ ਦਾ ਪੱਖ ਨਿਭਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਆਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ